ਲੋਕ ਕਈ ਐਸੇ ਨੇ ਕਿ ਜਿਹੜੇ ਸਾਨੂੰ ਸੁਨੇਹੇ ਕਰ ਰਹੇ ਨੇ ਕਿ ਸਾਡੀ ਗੱਲ ਕਰੋ Kulwinder France ਹੁਣੀ ਗਲਤ ਜਾਣਕਾਰੀ ਦੇ ਕੇ ਗਏ, ਉਹ ਝੂਠ ਬੋਲਦੇ ਨੇ।
ਜੀ, ਜੀ। ਮੈਂ ਕੋਈ ਪੈਸੇ ਦੇ ਕੇ ਇਸ ਚੈਨਲ ਤੇ ਨਹੀਂ ਆਇਆ ਤੇ ਨਾ ਇਹਨਾਂ ਨੇ ਮੇਰੇ ਕੋਲ ਪੈਸੇ ਲਏ, ਠੀਕ ਹੈ ਜੀ। ਇਹ ਸੱਚ ਸਾਹਮਣੇ ਲੈ ਕੇ ਆਉਣ ਲੱਗਾ। ਤੁਸੀਂ ਮੇਰੇ ਨਾਲ ਕੈਮਰਾ ਚੁੱਕ ਲਿਓ ਤੇ ਮੇਰੇ ਨਾਲ Portugal ਦੀਆਂ ਲਿਸਬੋਨ ਦੀਆਂ ਗਲੀਆਂ ਦੇ ਵਿੱਚ, ਮਾਰਤੀ ਮਨੀਸ਼ ਦੀਆਂ ਗਲੀਆਂ 'ਚ ਘੁੰਮ ਲਿਓ। ਮੈਂ ਤੁਹਾਨੂੰ ਪਾਰਕਾਂ 'ਚ 100-100 ਮੁੰਡਾ ਇਕੱਠਾ ਬੈਠਾ ਦਿਖਾਊਂਗਾ। ਗੱਲਾਂ ਕਰਨੀਆਂ ਸੌਖੀਆਂ, ਫੱਟ ਬਾਹਣੇ ਔਖੇ। ਲੋਕ ਕਿਸੇ ਦੇ ਹੱਕ 'ਚ ਨਹੀਂ ਖਲੋਂਦੇ, ਪਰ ਮੇਰੇ ਵਰਗਾ ਜਦੋਂ ਉਹਨਾਂ ਭੈਣ ਭਰਾਵਾਂ ਦੀ ਆਵਾਜ਼ ਚੁੱਕਦਾ ਤੇ ਲੋਕ ਮੈਨੂੰ ਗਾਲਾਂ ਕੱਢਦੇ। ਮੇਰਾ ਇਹ ਗੱਲ ਦਾ ਕਹਿਣ ਦਾ ਮਤਲਬ ਹੈ ਨਹੀਂ ਸੀ ਜੋ ਤੁਸੀਂ ਸਮਝ ਲਿਆ ਦੋਸਤੋ। ਮੈਂ ਕਹਿੰਦਾ ਪੈਸੇ ਖਰਚ ਕੇ ਵੀ ਆਰਾਮ ਨਾ ਆਵੇ, ਉਹ ਪੈਸਿਆਂ ਦਾ ਖਰਚਣ ਦਾ ਕੋਈ ਫਾਇਦਾ ਨਹੀਂ। ਪੈਸੇ ਖਰਚ ਕੇ ਤੁਹਾਨੂੰ ਫਿਰ ਜਾ ਕੇ ਇਮੀਗ੍ਰੇਸ਼ਨ ਦਫ਼ਤਰ ਇਹ ਕਹਿਣਾ ਪਏ ਤੇਰਾ ਕੰਟਰੈਕਟ ਗਲਤ ਹੈ, ਤੇਰਾ ਟੈਕਸ ਪਿੱਛੋਂ ਲਗਾਤਾਰ ਨਹੀਂ ਤਾਰਿਆ, ਉੱਥੇ ਕੌਣ ਜਵਾਬ ਦਿੰਦਾ ਉਸ ਵੀਰ ਦੇ ਨਾਲ? ਉਹ ਸਾਰਿਆਂ ਨੂੰ ਇੱਕੋ ਰੱਸੇ ਨਾਲ ਕੁਲਵਿੰਦਰ ਸਿੰਘ ਨੇ ਨਾ ਕਦੀ ਬੰਨਿਆ ਤੇ ਨਾ ਕਦੀ ਬੰਨੇਗਾ। ਉਹ ਮੈਨੂੰ ਗਾਲਾਂ ਕੱਢਣ ਵਾਲਿਓ, ਗੁਰੂ ਰਾਮਦਾਸ ਪਾਤਸ਼ਾਹ ਤੁਹਾਡਾ ਭਲਾ ਕਰੇ, ਮੈਂ ਤੁਹਾਡੀਆਂ ਕਾਲਾਂ ਦੇ ਜਵਾਬ ਨਹੀਂ ਦੇ ਸਕਦਾ। ਮੈਨੂੰ 15 ਸਾਲ ਫਰਾਂਸ ਦੇ ਵਿੱਚ ਹੋ ਗਏ, ਹੁਣ ਮੇਰੇ ਨਾਲ ਕੌਣ ਰਲ ਸਕਦਾ? ਕੋਈ ਨਹੀਂ ਰਲ ਸਕਦਾ। ਮੈਂ ਸੱਚ ਦੱਸਿਆ ਔਰ ਅੱਗੇ ਮੈਂ ਦੱਸੂੰਗਾ ਪੈਸੇ ਕਿਹਨਾਂ ਲੋਕਾਂ ਦੇ ਮਰਦੇ ਆ, Portugal ਜਾ ਕੇ ਕਿਹੜੇ ਲੋਕੇ ਠੱਗੇ ਜਾਂਦੇ ਆ। ਤੇ ਮੇਰਾ ਵੀਰ ਗੱਲ ਗੌਰ ਕਰਿਓ, ਬੜੀ ਪੁਆਇੰਟ ਦੀ ਗੱਲ ਹੈ। ਇੱਕ ਕੰਟਰੈਕਟ ਦਾ ਰੇਟ Portugal ਦੇ ਵਿੱਚ 3000 ਰੁਪਿਆ ਜੋਗੀ ਜੀ। ਹੁਣ ਉਹ ਚ ਦੋਸ਼ੀ ਕਿਹੜਾ ਬੰਦਾ ਨਹੀਂ ਜਿਹੜਾ ਉੱਥੇ ਰਹਿ ਕੇ ਦੁੱਖ ਭੋਗ ਕੇ ਸਾਲ ਵਿਹਲਾ ਬਹਿ ਕੇ ਉੱਥੇ ਕੰਮ ਲੱਗ ਜਾਂਦਾ। ਤੇ ਜਦੋਂ ਉਹ ਬੰਦਾ ਕੰਮ ਲੱਗ ਜਾਂਦਾ, 10 ਸਾਲ ਕੰਮ ਕਰਦਾ, ਤੇ ਮੇਰੇ ਵਰਗੇ ਦੀ ਇੰਟਰਵਿਊ ਆਉਂਦੀ ਤੇ ਮੈਂ 70% ਲੋਕਾਂ ਦੇ ਹੱਕ ਜਦੋਂ ਬੋਲਦਾ, ਉਹ ਫਿਰ ਮੈਨੂੰ ਗਾਲਾਂ ਕੱਢਦੇ ਕਿ ਇਹ ਜੀ ਕਿਹੜਾ ਬੰਦਾ, ਸਾਡੇ ਤੇ ਕਿਰਪਾ ਬੜੀ, ਅਸੀਂ ਤੇ ਇੱਕ ਦਿਨ ਵਿਹਲੇ ਨਹੀਂ ਰਹੇ, ਅਸੀਂ ਤੇ ਇੱਥੇ ਟੈਕਸੀ ਚਲਾਉਣ ਡੇ। ਤੇਰੇ ਤੇ ਟੈਕਸੀ ਪਿੱਛੇ ਘੱਟੋ ਘੱਟ 6 ਮਹੀਨੇ ਪਹਿਲਾਂ ਤੇਰਾ 4 ਘੰਟੇ ਦਾ ਟੈਕਸ ਤਾਂਦਾ ਰਹੇ, ਤੇਰੇ ਦਿਹਾੜੀ ਦੇ 2 ਘੰਟੇ ਦਾ ਟੈਕਸ ਪਾਉਂਦਾ ਰਹੇ, ਮਹੀਨੇ ਦੇ 15 ਦਿਨ ਦਾ ਟੈਕਸ ਪਾਉਂਦਾ ਰਹੇ। ਉਹ ਵੀਰ ਕਿੱਥੇ ਜਾਣ? ਕਿਹੜਾ ਯੋਧਾ ਐਸਾ ਜੰਮ ਗਿਆ ਜਿਹਨੂੰ ਉਹ ਪੈਸੇ ਦਵਾ ਸਕਣ? ਕੋਈ ਨਹੀਂ। ਉੱਥੇ ਕੰਟਰੀ ਆਊਟ ਦਿੰਦੇ ਜੀ, ਉੱਥੇ ਮੋਹਰ ਲਾ ਕੇ ਕਹਿੰਦੇ ਸਾਡੀ ਕੰਟਰੀ ਛੱਡ ਜਾ। ਉਹਨੂੰ ਡਰਾਇਆ ਵੀ ਜਾਂਦਾ ਵੀ ਜੇ ਤੂੰ ਹੁਣ ਰੌਲਾ ਪਾਇਆ ਅਸੀਂ ਤੇਰਾ ਕੰਮ ਕਰ ਦਾਂਗੇ, ਕੋਈ ਨਹੀਂ, ਅਸੀਂ ਤੈਨੂੰ ਵਕੀਲ ਦੇ ਪੈਸੇ ਦੇ ਦਿੰਦੇ, ਅਸੀਂ ਤੇਰਾ। ਮੈਂ ਕਈ ਕੇਸ ਮੇਰੇ ਕੋਲ ਇਦਾਂ ਦੇ ਆਏ, ਮੈਂ ਹੁਣ ਉਹਨਾਂ ਕੇਸਾਂ ਦਾ ਖੁਲਾਸਾ ਦੁਨੀਆ ਸਾਹਮਣੇ ਥੋੜੀ ਕਰ ਦੂੰ।
ਜਿੱਦਾਂ ਆਪਾਂ ਰਸ ਕੱਢਦੇ ਨਾ ਗੰਨੇ ਨੂੰ ਮਰੋੜ ਮਰੋੜ ਕੇ ਦੁਬਾਰਾ ਫੇਰ ਵੇਲਣੇ ਦੇ ਵਿੱਚ ਦੇ ਦਿੰਦੇ ਆ।
ਬਿਲਕੁਲ।
ਜਿਹੜੇ ਇਦਾਂ ਇਹ ਨਿਚੋੜਨ ਵਾਲੇ ਲੋਕ ਆ, ਇਹ ਉਧਰਲੇ ਆ ਜਾਂ ਸਾਡੇ ਆਪਣੇ ਆ?
ਮੈਂ ਤੇ ਪਹਿਲਾਂ ਹੀ ਇਹ ਕਹਾਵਤ ਦੱਸੀ ਕਿ ਸਾਨੂੰ ਸਾਡੇ ਆਪਣਿਆਂ ਨੇ ਮਾਰਿਆ, ਗੈਰਾਂ 'ਚ ਇੰਨਾ ਦਮ ਕਿੱਥੇ ਸੀ। ਤੇ ਮੇਰੀ ਇਹੀ ਦੁਹਾਈ ਹੈ ਇਸ ਚੈਨਲ ਲਾਇਓ, ਰੱਬ ਦਾ ਵਾਸਤਾ, ਉਹ ਨਾ ਠੱਗੋ, ਨਾ ਲੁੱਟੋ, ਭਲਾ ਕਰੋ। ਠੀਕ ਹੈ, ਤੁਸੀਂ ਕਿਸੇ ਕੋਲ 4 ਪੈਸੇ ਕਮਾਉਂਦੇ ਹੋ, ਤੁਹਾਡੇ ਕੋਲ ਤੁਹਾਡੀ ਆਪ ਦੀ ਕੰਪਨੀ ਹੈ, ਪਰ ਉਹਦਾ ਕੰਮ ਇਦਾਂ ਦਾ ਟਣਕਾ ਕੇ ਕਰੋ, ਤੁਹਾਨੂੰ ਸੱਤਾਂ ਪੁਸ਼ਤਾਂ ਕਹਿਣ ਕਿ ਇਸ ਬੰਦੇ ਕਰਕੇ ਸਾਨੂੰ ਨੈਸ਼ਨਲਿਟੀ ਮਿਲ ਗਈ, ਇਸ ਬੰਦੇ ਕਰਕੇ ਸਾਡਾ ਪਰਿਵਾਰ ਆ ਗਿਆ।
ਪਿੱਛੇ ਜਿਹੇ ਅਸੀਂ ਇੱਕ ਤੁਹਾਡੇ ਨਾਲ ਮੁਲਾਕਾਤ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਅਸੀਂ ਗੱਲ ਕੀਤੀ ਸੀ ਕਿ ਯੂਰਪ ਦੇ ਵਿੱਚ ਕੁੜੀਆਂ ਜਾਂਦੀਆਂ ਨੇ, ਨੌਜਵਾਨ ਜਾਂਦੇ ਨੇ, ਜਿਹੜੇ ਕਿ ਆਪਣੇ ਸੁਪਨੇ ਨੂੰ ਸੱਚ ਕਰਨ ਦੇ ਵਾਸਤੇ, ਪਰ ਡੋਂਕੀ ਲਗਾ ਕੇ ਜਾਂਦੇ ਨੇ। ਬਹੁਤ ਕੁਝ ਉਹਨਾਂ ਦੇ ਨਾਲ ਮਾੜਾ ਹੁੰਦਾ ਉੱਥੇ। ਬਹੁਤ ਸਾਰੀਆਂ ਐਸੀਆਂ ਘਟਨਾਵਾਂ ਵੀ ਵਾਪਰ ਜਾਂਦੀਆਂ ਕਿ ਜਿਨ੍ਹਾਂ ਨੂੰ ਦੱਸਦਿਆਂ ਸੁਣਦਿਆਂ ਜਿੱਥੇ ਸਾਡੇ ਰੌਂਗਟੇ ਖੜ੍ਹੇ ਹੁੰਦੇ ਨੇ, ਸੁਣਨ ਵਾਲਿਆਂ ਦੀਆਂ ਵੀ ਅੱਖਾਂ ਦੇ ਵਿੱਚ ਪਾਣੀ ਆ ਜਾਂਦਾ ਹੈ। ਪਰ ਨਾਲ ਦੀ ਨਾਲ ਅਸੀਂ ਗੱਲ ਇਹ ਵੀ ਸਾਂਝੀ ਕੀਤੀ ਸੀ ਕਿ Portugal ਦੇ ਹਾਲਾਤ ਜਿਹੜੇ ਆ ਉਹ ਵੀ ਕੋਈ ਚੰਗੇ ਨਹੀਂ, ਕਿਉਂਕਿ ਜਿਹਨੂੰ ਵੀ ਸੁਣੀਦਾ ਉਹ ਇਹ ਕਹਿੰਦਾ ਕਿ ਮੈਂ Portugal ਗਿਆ ਸੀ, ਉੱਥੇ ਮੈਂ ਕਾਗਜ਼ ਪੱਤਰ ਬਣਾ ਲਏ, ਹੁਣ ਮੈਂ ਜਿੱਥੇ ਮਰਜ਼ੀ ਤੁਰਿਆ ਫਿਰਾਂ। ਔਰ ਇਹ ਗੱਲਬਾਤ ਹੋਈ ਸੀ ਸਾਡੀ Kulwinder Singh France ਹੋਣਾਂ ਦੇ ਨਾਲ। ਬਹੁਤ ਸਾਰੇ ਲੋਕਾਂ ਨੇ ਸਾਨੂੰ ਚੰਗਾ ਵੀ ਕਿਹਾ, ਬਹੁਤ ਸਾਰੇ ਲੋਕਾਂ ਨੇ ਕਿੰਤੂ ਪਰੰਤੂ ਵੀ ਕੀਤਾ। ਉਹ ਕਿੰਤੂ ਪਰੰਤੂ ਕਰਨ ਵਾਲੇ ਇਹ ਕਹਿੰਦੇ ਨੇ ਕਿ Kulwinder Singh France ਹੋਣਾਂ ਨੇ ਜਿਹੜੀ ਜਾਣਕਾਰੀ ਦਿੱਤੀ ਹੈ ਉਹ ਗਲਤ ਦਿੱਤੀ ਹੈ। ਅੱਜ ਅਸੀਂ ਫਿਰ ਆਪਣੀ ਜਨਤਾ ਦੇ ਕਟਹਿਰੇ ਦੇ ਵਿੱਚ Kulwinder France ਹੋਣਾਂ ਨੂੰ ਬਿਠਾ ਲਿਆ। ਕੁਲਵਿੰਦਰ ਜੀ, ਸਭ ਤੋਂ ਪਹਿਲਾਂ ਤੇ ਸਵਾਗਤ।
ਜੀ, ਸਤਿ ਸ਼੍ਰੀ ਅਕਾਲ
ਆਪਾਂ ਜਿਹੜੀ ਉਹ ਗੱਲਬਾਤ ਕੀਤੀ ਸੀ ਲੋਕਾਂ ਤੱਕ ਪਹੁੰਚੀ ਤੇ ਬਹੁਤ ਬਹੁਤ ਦੂਰ ਤੱਕ ਉਹ ਗੱਲ ਗਈ ਹੈ, ਪਰ ਲੋਕ ਕਈ ਐਸੇ ਨੇ ਕਿ ਜਿਹੜੇ ਸਾਨੂੰ ਸੁਨੇਹੇ ਕਰ ਰਹੇ ਨੇ ਕਿ ਸਾਡੀ ਗੱਲ ਕਰੋ, Kulwinder France ਹੁਣੀ ਗਲਤ ਜਾਣਕਾਰੀ ਦੇ ਕੇ ਗਏ, ਉਹ ਝੂਠ ਬੋਲਦੇ ਨੇ।
ਜੀ। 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 ਜੀ।
ਉਹਨਾਂ ਦਾ ਕੀ ਜਵਾਬ ਤੁਹਾਡੇ ਕੋਲ?
ਲਾਈਵ ਟੀਵੀ ਪੰਜਾਬੀ ਜਿੰਨੇ ਵੀ ਮੇਰੇ ਵੀਰ ਦੇਖਦੇ ਆ ਯੂਰਪ ਚ, ਅਮਰੀਕਾ, ਕੈਨੇਡਾ ਚ, ਤੇ ਬਹੁਤ ਧੰਨਵਾਦ। ਇਹਨੂੰ ਦੱਬ ਕੇ ਸ਼ੇਅਰ ਕਰਿਓ ਤੇ ਇਹਨੂੰ ਦੱਬ ਕੇ ਵੇਖੋ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਇਹ ਚੈਨਲ ਇੱਕ ਸੱਚ ਲੈ ਕੇ ਸਾਹਮਣੇ ਆਉਂਦਾ। ਮੈਂ ਕੋਈ ਪੈਸੇ ਦੇ ਕੇ ਇਸ ਚੈਨਲ ਤੇ ਨਹੀਂ ਆਇਆ ਤੇ ਨਾ ਇਹਨਾਂ ਨੇ ਮੇਰੇ ਕੋਲ ਪੈਸੇ ਲਏ, ਠੀਕ ਹੈ ਜੀ। ਇਹ ਸੱਚ ਸਾਹਮਣੇ ਲੈ ਕੇ ਆਉਣ ਲੱਗਾ। ਬਹੁਤ ਅੱਜ ਦੁਨੀਆ ਦੇ ਚੈਨਲ ਤੁਰੇ ਫਿਰਦੇ ਆ ਜਿਹੜੇ ਕਿ ਆਪਣੀ TRP ਵਧਾਉਣ ਲਈ ਸੱਚ ਝੂਠ ਦਿਖਾਉਂਦੇ ਆ, ਇਹਦੇ 'ਚ ਕੋਈ ਸੱਚ ਝੂਠ ਨਹੀਂ। ਸੋ ਮੈਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਮੈਨੂੰ ਮਾੜਾ ਚੰਗਾ ਬੋਲਿਆ। ਮੈਨੂੰ ਵੀ ਬਹੁਤ ਕਾਲਾਂ ਆਈਆਂ, ਸੋ ਇਹਨਾਂ ਦੇ ਡਿਪਾਰਟਮੈਂਟ ਨੂੰ, ਇਹਨਾਂ ਦੇ ਚੈਨਲ ਨੂੰ ਵੀ ਬਹੁਤ ਕਾਲਾਂ ਆਈਆਂ ਕਿ ਕੁਲਵਿੰਦਰ ਨੇ ਅਧੂਰੀ ਇਨਫੋਰਮੇਸ਼ਨ ਦਿੱਤੀ। ਮੈਂ ਇਹਨਾਂ ਨੂੰ ਅੱਗੇ ਦੱਸਣਾ ਚਾਹੂੰਗਾ, ਮੈਂ ਇਹਨਾਂ ਦਾ ਅਗਲਾ ਕੁਐਸਚਨ ਲੈਣਾ। ਮੈਂ ਪਹਿਲਾਂ ਉਹਨਾਂ ਲੋਕਾਂ ਦਾ ਧੰਨਵਾਦ ਕਰਦਾ ਤੇ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਘੱਟੋ ਘੱਟ 20,000 15,000 ਲੋਕਾਂ ਨੇ ਇਸ ਸਟੋਰੀ ਨੂੰ ਸ਼ੇਅਰ ਕੀਤਾ ਔਰ 1 ਮਿਲੀਅਨ ਤੱਕ ਇਹਦਾ ਵਿਊ ਪਹੁੰਚਾਇਆ। ਔਰ ਉਹ ਪੈਸੇ ਲੱਗ ਕੇ ਵਿਊ ਨਹੀਂ ਚੱਲਿਆ ਮੇਰੀ ਬੇਨਤੀ ਪ੍ਰਵਾਨ ਕਰਿਓ, ਉਹ ਪੈਸੇ ਲਾ ਕੇ 1 ਮਿਲੀਅਨ ਨਹੀਂ ਗਿਆ।
ਜੀ,
ਔਰ ਮੈਂ ਧੰਨਵਾਦ ਕਰਦਾ ਆਸਟਰੀਆ ਤੋਂ ਇੱਕ ਵੀਰ ਆ ਲਾਲੀ ਬਟਾਲਾ, ਜਿਹਨੇ ਦੱਬ ਕੇ ਇਸ ਚੀਜ਼ ਨੂੰ ਸ਼ੇਅਰ ਕੀਤਾ। ਅਮਰੀਕ, ਸਪੇਨ, ਯਾਦਵਿੰਦਰ ਬਰਾੜ, ਲਵ ਗੁਰੂ ਤੇ ਹੋਰ ਮੇਰਾ ਵੀਰ ਸੁੱਖ ਜਵੰਦਾ ਤੇ ਸੌਰਵ ਵੀਰ Portugal ਤੋਂ। ਉਹ ਮੇਰੇ ਕੋਲ ਚਾਚੇ ਤਾਇਆਂ ਦੇ ਪੁੱਤ ਨਹੀਂ ਹੈ, ਉਹ ਸਮਾਜ ਲਈ ਯੂਰਪ ਦੇ ਵਿੱਚ ਇੱਕ ਥੰਮ ਬਣ ਕੇ ਬੈਠੇ ਵੀਰ ਆ ਜਿਨ੍ਹਾਂ ਨੇ ਡਟ ਕੇ ਇਸ ਚੀਜ਼ ਨੂੰ ਸ਼ੇਅਰ ਕੀਤਾ। ਤੇ ਮੇਰੀ ਉਹਨਾਂ ਨਾਲ ਡੇਲੀ ਮਿਲਣੀ ਗਿਲਣੀ ਨਹੀਂ ਹੈ ਤੇ ਮੈਂ ਸੱਚ ਦੱਸਿਆ। ਔਰ ਅੱਗੇ ਮੈਂ ਦੱਸੂੰਗਾ ਪੈਸੇ ਕਿਹਨਾਂ ਲੋਕਾਂ ਦੇ ਮਰਦੇ ਆ, Portugal ਜਾ ਕੇ ਕਿਹੜੇ ਲੋਕੇ ਠੱਗੇ ਜਾਂਦੇ ਆ। ਤੇ ਮੇਰਾ ਵੀਰ ਗੱਲ ਗੌਰ ਕਰਿਓ
ਜੀ। ਤੁਸੀਂ ਕਿਹਾ ਸੀ ਕਿ Portugal ਦੇ ਵਿੱਚ ਕੰਮ ਹੈ ਨਹੀਂ ਲੋਕ ਥੱਲੇ ਕਹਿੰਦੇ ਸੀ ਅਸੀਂ ਤਾਂ ਕਰਦੇ ਹਾਂ, ਹੈਗਾ ਕੰਮ।
ਜੀ। ਜੀ, ਜੀ।
ਤੁਸੀਂ ਕਿਸ ਬੇਸ ਤੇ ਕਹਿੰਦੇ ਸੀ ਕੰਮ ਹੈ ਨਹੀਂ?
ਜੀ, ਮੈਂ ਕਹਿੰਦਾ ਕਿ ਤੁਸੀਂ ਜੋਗੀ ਜੀ ਪਿਛਲੇ ਮਹੀਨੇ ਤੁਸੀਂ ਇਟਲੀ ਦਾ ਟੂਰ ਲਾਇਆ ਕਿਤੇ ਰੱਬ ਮਿਹਰ ਕਰੇ ਅਗਲੇ ਸਾਲ ਪ੍ਰਮਾਤਮਾ ਤੁਹਾਡਾ ਫਿਰ ਵੀਜ਼ਾ ਲਵਾਏ, ਤੁਸੀਂ ਮੇਰੇ ਨਾਲ ਕੈਮਰਾ ਚੁੱਕ ਲਿਓ ਤੇ ਮੇਰੇ ਨਾਲ Portugal ਦੀਆਂ ਲਿਸਬੋਨ ਦੀਆਂ ਗਲੀਆਂ ਦੇ ਵਿੱਚ, ਮਾਰਤੀ ਮਨੀਸ਼ ਦੀਆਂ ਗਲੀਆਂ 'ਚ ਘੁੰਮ ਲਿਓ।
ਜੀ,
ਮੈਂ ਤੁਹਾਨੂੰ ਪਾਰਕਾਂ 'ਚ 100-100 ਮੁੰਡਾ ਇਕੱਠਾ ਬੈਠਾ ਦਿਖਾਊਂਗਾ, ਠੀਕ ਹੈ। ਮੈਨੂੰ 15 ਸਾਲ ਫਰਾਂਸ ਦੇ ਵਿੱਚ ਹੋ ਗਏ, ਹੁਣ ਮੇਰੇ ਨਾਲ ਕੌਣ ਰਲ ਸਕਦਾ? ਕੋਈ ਨਹੀਂ ਰਲ ਸਕਦਾ, ਕਿਉਂਕਿ ਜਿੱਥੇ ਮੈਂ ਤੁਹਾਡੇ ਵਰਗੇ ਭਰਾ ਕੋਲ ਕੰਮ ਮੰਗ ਲੈਣਾ ਜਾਂ ਮੈਂ ਕੰਮ ਕਰ ਲੈਣਾ, ਉਹ ਰੇਟ ਤੁਹਾਨੂੰ ਨਹੀਂ ਮਿਲਣੇ, ਠੀਕ ਹੈ। ਮੇਰੇ ਵੀਰਾਂ ਨੇ ਕਈ, ਮੇਰੇ ਬਹੁਤ ਖਾਸ ਸੱਜਣਾਂ ਨੇ ਕਮੈਂਟ ਕੀਤੇ ਕਿ ਸਾਡੇ ਤੇ ਤੇ ਗੁਰੂ ਰਾਮਦਾਸ ਜੀ ਦੀ ਕਿਰਪਾ, ਜਦੋਂ ਦੇ ਆਏ ਸਾਡੇ ਕੋਲ ਕੰਮ ਨਹੀਂ ਮੁੱਕਦਾ। ਮੈਨੂੰ ਇਹ ਦੱਸੋ ਵੀ ਜਿਹੜੇ ਮੇਰੇ ਵੀਰ ਭਰਾ Portugal 'ਚ ਜਾਂ ਇਟਲੀ, ਜਰਮਨ, ਫਰਾਂਸ 'ਚ ਠੱਗੇ ਜਾਂਦੇ ਆ, ਕੀ ਉਹਨਾਂ ਤੇ ਰਾਮਦਾਸ ਜੀ ਦੀ ਕਿਰਪਾ ਨਹੀਂ? ਉਹਨਾਂ ਦਾ ਵੀ ਸ੍ਰੀ ਗੁਰੂ ਰਾਮਦਾਸ ਜੀ ਉਨਾ ਹੀ ਹੈ ਜਿੰਨਾ ਤੁਹਾਡਾ ਹੈ। ਪਰ ਯਾਰੋ, ਕਦੀ ਠੱਗਣ ਵਾਲੇ ਲੋਕਾਂ ਲਈ ਵੀ ਮਦਦ ਕੀਤੀ? ਕਦੀ ਖੜਿਆ ਕੋ ਉਹਨਾਂ ਦੇ ਹੱਕ ਦੇ ਵਿੱਚ ਆ ਕੇ?
ਜਿਹੜੇ ਲੋਕ ਠੱਗੇ ਗਏ?
ਬਿਲਕੁਲ।
ਕਿ ਠੱਗ ਕਿੱਦਾਂ ਹੁੰਦੇ ਇੱਥੇ?
ਮੈਂ ਦੱਸਦਾ ਜੀ, ਬੜੀ ਪੁਆਇੰਟ ਦੀ ਗੱਲ ਹੈ। ਇੱਕ ਕੰਟਰੈਕਟ ਦਾ ਰੇਟ Portugal ਦੇ ਵਿੱਚ 3000 ਰੁਪਿਆ ਜੋਗੀ ਜੀ।
ਇਹ ਕੰਟਰੈਕਟ ਕੀ ਆ?
ਕੰਟਰੈਕਟ ਜਿਹਨੂੰ ਕਹਿੰਦੇ ਆ ਕੰਮ ਦਾ ਕੰਟਰੈਕਟ, ਕਿ ਜੋਗੀ ਜੀ ਮੰਨ ਲਓ ਫੋਰ ਐਗਜ਼ਾਮਪਲ ਤੁਹਾਡਾ ਚੈਨਲ ਬਹੁਤ ਵਧੀਆ ਚੱਲ ਪਿਆ ਜੀ, ਮੈਨੂੰ ਉੱਥੇ ਝਾੜੂ ਦੀ ਕੰਮ ਚਾਹੀਦਾ ਜਾਂ ਮੈਨੂੰ ਉੱਥੇ ਸਫਾਈਆਂ ਦਾ ਕੰਮ ਚਾਹੀਦਾ ਜਾਂ ਮੈਂ ਉੱਥੇ ਮੁੰਸ਼ੀ ਲੱਗਣਾ ਜਾਂ ਮੈਂ ਕੈਮਰਾ ਚਲਾਉਣਾ।
ਅਸੀਂ ਲਿਖਤੀ ਤੁਹਾਡੇ ਨਾਲ ਕਰ ਲਿਆ।
ਬਿਲਕੁਲ, ਲਿਖਤੀ ਤੁਸੀਂ ਮੇਰੇ ਨਾਲ ਕਰ ਲਿਆ। ਤੁਸੀਂ ਕਹਿਣਾ ਵੀ ਤੇਰੇ ਬਾਇਓਗ੍ਰਾਫੀ ਤੱਕ, ਤੇਰੇ ਪੇਪਰਾਂ ਤੱਕ ਮੈਂ ਤੇਰੇ ਕੋਲ 3000 ਯੂਰੋ ਲਵਾਂਗਾ, ਠੀਕ ਹੈ। ਜੇ ਤੂੰ Portugal 'ਚ ਨਹੀਂ ਰਹਿੰਦਾ, ਕੰਮ ਤੂੰ ਫਰਾਂਸ ਕਰ ਰਿਹਾ, ਕੰਮ ਤੂੰ ਫਲਾਣੇ ਥਾਂ ਕਰ ਰਿਹਾ, ਤੂੰ ਜਿੱਥੇ ਮਰਜ਼ੀ ਕੰਮ ਕਰ, ਲੇਕਿਨ ਤੈਨੂੰ 3000 ਯੂਰੋ, 3500, 4000 ਦੇਣਾ ਪਊ। ਜਿੱਥੇ ਮਰਜ਼ੀ ਕੰਮ ਕਰ, ਹਰ ਮਹੀਨੇ 270 ਯੂਰੋ ਤੈਨੂੰ ਟੈਕਸ ਦੇ ਪੇ ਕਰਨੇ ਪਊ।
ਅੱਛਾ, ਵੱਡੀ ਫਰਮ ਨੇ ਕੰਟਰੈਕਟ ਕਰ ਲਿਆ, ਤੁਹਾਤੋਂ ਕੰਮ ਨਹੀਂ ਕਰਵਾਉਣਾ।
ਨਾ, ਕੰਮ ਨਹੀਂ ਕਰਾਉਣਾ।
ਕੰਮ ਨਹੀਂ ਕਰਵਾਉਣਾ, ਪਰ ਤੁਹਾਡੇ ਕੋਲੋਂ 3000 ਲੈ ਲੈਣਾ।
ਇੱਕ ਬੰਦੇ ਕੋਲ ਲੈ ਲੈਣਾ।
ਇੱਕ ਲੈ ਲੈਣਾ ਕਿ ਤੂੰ ਜਿੱਥੇ ਮਰਜ਼ੀ ਜਾ ਕੰਮ ਕਰ ਤੇ ਉਹ ਸਾਨੂੰ ਪੈਸੇ ਲਿਆ ਕੇ ਤੂੰ ਸਾਨੂੰ ਦੇ ਦੇ।
ਬਿਲਕੁਲ। ਉੱਥੇ ਉਹ ਵੀ ਬੰਦੇ ਉਨੇ ਦੋਸ਼ੀ ਆ ਜਿਹੜੇ ਪੈਸੇ ਦੇ ਕੇ ਕੰਟਰੈਕਟ ਲਾਉਂਦੇ, ਉੱਥੇ ਉਹ ਵੀ ਬੰਦੇ ਉਨੇ ਦੋਸ਼ੀ ਆ ਜਿਹੜੇ ਮੁੱਲ ਕੰਟਰੈਕਟ ਵੇਚਦੇ। ਹੁਣ ਉਹ 'ਚ ਦੋਸ਼ੀ ਕਿਹੜਾ ਬੰਦਾ ਨਹੀਂ ਜਿਹੜਾ ਉੱਥੇ ਰਹਿ ਕੇ ਦੁੱਖ ਭੋਗ ਕੇ ਸਾਲ ਵਿਹਲਾ ਬਹਿ ਕੇ ਉੱਥੇ ਕੰਮ ਲੱਗ ਜਾਂਦਾ? ਤੇ ਜਦੋਂ ਉਹ ਬੰਦਾ ਕੰਮ ਲੱਗ ਜਾਂਦਾ, 10 ਸਾਲ ਕੰਮ ਕਰਦਾ, ਤੇ ਮੇਰੇ ਵਰਗੇ ਦੀ ਇੰਟਰਵਿਊ ਆਉਂਦੀ ਤੇ ਮੈਂ 70% ਲੋਕਾਂ ਦੇ ਹੱਕ 'ਚ ਜਦੋਂ ਬੋਲਦਾ, ਉਹ ਫਿਰ ਮੈਨੂੰ ਗਾਲਾਂ ਕੱਢਦੇ ਕਿ ਇਹ ਜੀ ਕਿਹੜਾ ਬੰਦਾ, ਸਾਡੇ ਤੇ ਤੇ ਕਿਰਪਾ ਬੜੀ, ਅਸੀਂ ਤੇ ਇੱਕ ਦਿਨ ਵਿਹਲੇ ਨਹੀਂ ਰਹੇ, ਅਸੀਂ ਤੇ ਇੱਥੇ ਟੈਕਸੀ ਚਲਾਉਣ ਡਏ। ਓ ਯਾਰੋ, ਮੈਂ ਗੱਲ ਟੈਕਸੀ ਵਾਲੇ ਵੀਰਾਂ ਨੂੰ ਨਹੀਂ ਕਹੀ, ਮੈਂ ਗੱਲ ਠੇਕੇ ਤੇ ਕੰਮ ਕਰਨ ਵਾਲੇ ਵੀਰਾਂ ਨੂੰ ਨਹੀਂ ਕਹੀ, ਮੈਂ ਗੱਲ ਉਹਨਾਂ ਲੋਕਾਂ ਲਈ ਕੀਤੀ ਯਾਰ ਜਿਹੜੇ ਬੰਦੇ ਵਿਹਲੇ ਆ, ਤੁਹਾਨੂੰ ਮਹੀਨੇ ਦਾ 270 ਯੂਰੋ ਟੈਕਸ ਵੀ ਦਿੰਦੇ, 3000, 2500 ਕੰਟਰੈਕਟ ਦਾ ਵੀ ਦਿੰਦੇ, ਔਰ ਬਾਅਦ ਵਿੱਚ ਤੁਸੀਂ ਜਦੋਂ ਉਹ ਬੰਦਾ ਜਾਂਦਾ ਸ਼ੈਫ ਦੇ ਵਿੱਚ, ਜਿਹਨੂੰ ਅੱਜ ਆਈਮਾ ਕਹਿੰਦੇ ਆ, ਜਿਹਨੂੰ ਆਪਾਂ ਕਹਿ ਦਿੰਦੇ ਆ ਇਮੀਗ੍ਰੇਸ਼ਨ ਕਾਊਂਟਰ ਤੇ 2 ਸਾਲ ਬਾਅਦ ਫਿੰਗਰ ਕਰਾਉਣ ਵਾਸਤੇ, ਤੇ ਉਹਨੂੰ ਆਈਮਾ ਸ਼ੈਫ ਵਾਲੇ ਕਹਿੰਦੇ ਆ, "ਉਹ ਵੀਰੇ, ਤੇਰਾ ਤੇ ਐਡਰੈਸ ਹੀ ਫੇਕ ਹੈ, ਤੇਰੇ ਤੇ ਟੈਕਸ ਹੀ ਪਿੱਛੇ ਘੱਟੋ ਘੱਟ 6 ਮਹੀਨੇ ਪਹਿਲਾਂ ਤੇਰਾ 4 ਘੰਟੇ ਦਾ ਟੈਕਸ ਤਾਂਦਾ ਰਹੇ, ਤੇਰੇ ਦਿਹਾੜੀ ਦੇ 2 ਘੰਟੇ ਦਾ ਟੈਕਸ ਪਾਉਂਦਾ ਰਹੇ, ਮਹੀਨੇ ਦੇ 15 ਦਿਨ ਦਾ ਟੈਕਸ ਪਾਉਂਦਾ ਰਹੇ। ਉਹ ਵੀਰ ਕਿੱਥੇ ਜਾਣ? ਕਿਹੜਾ ਯੋਧਾ ਐਸਾ ਜੰਮ ਗਿਆ ਜਿਹਨੂੰ ਉਹ ਪੈਸੇ ਦਵਾ ਸਕਣ? ਕੋਈ ਨਹੀਂ, ਕੋਈ ਕਿਸੇ 'ਚ ਇੰਟਰਫੇਅਰ ਨਹੀਂ ਕਰਦਾ। ਗੱਲਾਂ ਕਰਨੀਆਂ ਸੌਖੀਆਂ, ਫੱਟ ਵਾਹੁਣੇ ਔਖੇ। ਲੋਕ ਕਿਸੇ ਦੇ ਹੱਕ 'ਚ ਨਹੀਂ ਖਲੋਂਦੇ, ਪਰ ਮੇਰੇ ਵਰਗਾ ਜਦੋਂ ਉਹਨਾਂ ਭੈਣ ਭਰਾਵਾਂ ਦੀ ਆਵਾਜ਼ ਚੁੱਕਦਾ ਤੇ ਲੋਕ ਮੈਨੂੰ ਗਾਲਾਂ ਕੱਢਦੇ।
ਦੇਖੋ, ਉਹਨਾਂ ਨੇ ਟੈਕਸ ਦੇ ਪੈਸੇ ਤਾਂ ਲੈ ਲਏ 3000, ਪਰ ਉਹ ਜਦੋਂ ਜਾਂਦਾ ਕੰਟਰੈਕਟ ਦੇ, ਜਦੋਂ ਉਹ ਉੱਥੇ ਵਿਚਾਰਾ ਫਿੰਗਰ ਕਰਾਉਣ ਜਾਂਦਾ ਤੇ ਜਾਂ ਜਦੋਂ ਉਹਨੂੰ ਆਸ ਹੁੰਦੀ ਕਿ ਮੈਨੂੰ ਪੱਕੇ ਪੇਪਰ ਮਿਲ ਜਾਣੇ ਆ, ਉੱਥੇ ਜਦੋਂ ਕਾਗਜ਼ ਫਰੋਲੇ ਜਾਂਦੇ ਆ ਤੇ ਨਿਕਲਦੀ ਵਿੱਚ ਖਿੱਦੋਂ ਜਿਹੜੀ ਹੈ ਉਹ ਲੀਰਾਂ ਦੀ, ਤੇ ਵਿੱਚੋਂ ਕੁਝ ਵੀ ਨਹੀਂ ਨਿਕਲਦਾ।
ਬਿਲਕੁਲ। ਬਿਲਕੁਲ। ਕੰਟਰੈਕਟ ਦੇ ਲਈ ਜੀ, ਕੰਟਰੈਕਟ ਦੇ ਜੀ, ਬਿਲਕੁਲ ਬਿਲਕੁਲ। ਬਿਲਕੁਲ। ਬਿਲਕੁਲ।
ਇਹਦਾ ਮਤਲਬ ਕਿ ਉਹ ਜਿਹੜੀ ਠੱਗੀ ਹੈ ਉਹ ਉੱਥੇ ਨੌਜਵਾਨਾਂ ਦਾ ਸ਼ੋਸ਼ਣ ਕਰਦੀ ਹੈ ਵੱਡੇ ਪੱਧਰ ਤੇ।
ਬਿਲਕੁਲ ਬਹੁਤ ਵੱਡੇ ਪੱਧਰ ਤੇ ਹੁੰਦਾ ਜੀ, ਬਹੁਤ ਜ਼ਿਆਦਾ
ਤੇ ਜਿਹੜੇ ਜਿਹੜੇ ਲੋਕ ਕਾਮੇ ਨੇ, ਜਿਹੜੇ ਇੱਧਰ ਸਾਡੇ ਜਿਨ੍ਹਾਂ ਦੇ ਪਾਸ ਕੋਈ ਹੈਗਾ, ਕੋਈ ਹੁਨਰ ਆ, ਕੋਈ ਟੈਕਨੀਕਲ ਤੌਰ ਤੇ ਬੜਾ ਸਮਰੱਥ ਆ, ਕਿਸੇ ਦੇ ਕੋਲ ਹਰ ਇੱਕ ਤਰ੍ਹਾਂ ਦੀ ਕੋਈ ਮੰਨ ਲਓ ਕੋਈ ਪਲੰਬਰ ਆ, ਕੋਈ ਇਲੈਕਟ੍ਰੀਸ਼ਨ ਆ, ਕੋਈ ਮਸ਼ੀਨ ਕੋਈ ਅੱਛੀ ਚਲਾ ਸਕਦਾ ਜਿਹੜੀ ਉਧਰ ਜ਼ਰੂਰਤ ਹੋਵੇ, ਕੋਈ ਮੈਸਨ ਆ, ਕੋਈ ਕਿਸੇ ਵੀ ਤਰ੍ਹਾਂ ਦਾ ਕੰਮ ਆ, ਕਿ ਉਹਦੇ ਨਾਲ ਵੀ ਇਹੋ ਜਿਹੇ ਹਾਲਾਤ ਹੁੰਦੇ ਆ ਕਿ ਉਹਨਾਂ ਦਾ ਵੀ ਇਸੇ ਤਰ੍ਹਾਂ ਹੀ ਸ਼ੋਸ਼ਣ ਹੁੰਦਾ?
ਜੀ। ਜੀ ਜੀ, ਜੀ, ਜੀ ਜੀ, ਜੀ। ਦੇਖੋ ਜੀ, ਮੈਂ ਪਹਿਲਾਂ ਬੇਨਤੀ ਕੀਤੀ ਕਿ ਜਿਹੜਾ ਬੰਦਾ ਕਾਰੀਗਰ ਹੈ ਨਾ, ਮੈਂ ਪਿਛਲੀ ਵੀਡੀਓ 'ਚ ਮਿਹਨਤ ਕੀਤੀ ਵੀ ਜਿਹੜਾ ਬੰਦਾ ਮੇਸਨ ਆ ਜਾਂ ਪਲੰਬਰ ਆ, ਉਹਨੂੰ ਕੰਮ ਦੀ ਦੁਨੀਆ ਤੇ ਕਿਤੇ ਕਮੀ ਨਹੀਂ।
ਹੂੰ
ਉਹ ਭਾਵੇਂ ਚਾਈਨਾ ਚੱਲ ਜੇ, ਭਾਵੇਂ ਉਹ ਜਲੰਧਰ ਪੰਜਾਬ 'ਚ ਰਹੇ, ਭਾਵੇਂ ਹੁਸ਼ਿਆਰਪੁਰ ਚੱਲ ਜੇ, ਉਹਨੂੰ ਕੰਮ ਦੀ ਕੋਈ ਕਮੀ ਨਹੀਂ।
ਹੂੰ
ਉਹਦੇ ਕੋਲ ਹੱਥਾਂ ਦਾ, ਪੁਰਾਣੇ ਬਜ਼ੁਰਗ ਕਹਿੰਦੇ ਨਾ, ਉਹ ਕੰਜਰੋ ਹੱਥ ਚੰਡ ਲਓ ਓਏ, ਓਏ ਹੱਥ ਚੰਡ ਲਓ, ਗਾਲਾਂ ਕੱਢਣੀਆਂ ਬਜ਼ੁਰਗਾਂ ਨੇ।
ਹੂੰ ਜੀ ਜੀ ਹੂੰ ਹੂੰ ਜੀ ਜੀ
ਤੇ ਉਹ ਹੱਥ ਦਾ ਆਉਂਦਾ ਹੋਊ ਤੇ ਭੁੱਖੇ ਨਹੀਂ ਮਰੂੰਗੇ, ਵੇਲੀਆਂ ਖਾਓਗੇ ਤੇ ਪੂਰੀ ਜ਼ਿੰਦਗੀ ਥੱਕ ਜੂਗੇ, ਤੁਹਾਨੂੰ ਲੋਕਾਂ ਨੂੰ ਮਾਰ ਪਿਆ ਕਰੂਗੀ, ਉਮਰ ਵੱਡੀ ਹੋ ਗਈ, ਉਦੋਂ ਸਿੱਖਣ ਦਾ ਸਮਾਂ ਲੰਘ ਜਾਣਾ।
ਹੂੰ ਜੀ ਹੂੰ
ਉਹ ਲੋਕ ਨਹੀਂ ਮਾਰ ਖਾਂਦੇ, ਪਰ ਉਹ ਅੱਜ ਉਹਨਾਂ ਨੂੰ ਵੀ Portugal ਮਾਰ 6 ਮਹੀਨੇ ਸਾਲ ਖਾਣੀ ਪੈਂਦੀ।
ਅੱਛਾ, ਜਿਹੜੇ ਜਿਹੜੇ ਲੋਕ ਸਿੱਖ ਕੇ ਜਾਂਦੇ ਉੱਥੇ ਜਾ ਕੇ ਫਿਰ ਸਿੱਖਣਾ ਪੈਂਦਾ।
ਬਿਲਕੁਲ ਬਿਲਕੁਲ, ਕਿਉਂਕਿ ਬੋਲੀ ਪੁਰਤਗੇਸ਼ੀ ਨਹੀਂ ਆਉਂਦੀ।
ਹੂੰ
ਹਰ ਬੰਦਾ ਕੰਮ ਕਰਾਉਣ ਵਾਲਾ ਤੁਹਾਡੇ ਕੋਲ ਪੁਰਤਗੇਸ਼ੀ ਹੁੰਦਾ, ਹਰ ਥਾਂ ਪੰਜਾਬੀ ਨਹੀਂ ਹੁੰਦਾ।
ਜੀ। ਸੋ ਇਹ ਗੱਲ ਹੈਗੀ ਕਿ ਜੇਕਰ ਤਾਂ ਅਸੀਂ ਕਿਸੇ ਵੀ ਥਾਂ ਤੇ ਜਾਣਾ ਤੇ ਉੱਥੇ ਸਾਨੂੰ ਉੱਥੋਂ ਦੀ ਬੋਲੀ ਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ, ਉੱਥੋਂ ਦੇ ਕੰਮਾਂ ਕਾਰਾਂ ਦੇ ਬਾਰੇ ਕਿ ਕਿਹੜੇ ਕੰਮ ਉੱਥੇ ਜ਼ਿਆਦਾ ਚਾਹੀਦੇ ਨੇ ਕਿ ਜਿੱਥੇ ਜਾ ਕੇ ਤੁਹਾਡਾ ਸ਼ੋਸ਼ਣ ਨਾ ਹੋਵੇ। ਤੇ ਕੁਲਵਿੰਦਰ ਜੀ, ਹੁਣ ਬੰਦੇ ਜਿਹੜੇ ਉੱਧਰ ਜਾਂਦੇ ਆ, ਇੱਧਰੋਂ ਡੌਂਕੀਆਂ ਲਾ ਲਾ ਕੇ ਵੀ ਜਾਂਦੇ ਆ, ਬਹੁਤ ਸਾਰੇ ਲੋਕ ਸਿੱਧੇ ਵੀ ਚੱਲ ਜਾਂਦੇ ਆ, ਕਈ ਬੰਦੇ ਐਸੇ ਚੰਗੇ ਵੀ ਮਿਲ ਜਾਂਦੇ ਕਿ ਭਾਈ ਸਿੱਧਾ Portugal ਉਤਾਰ ਦਿੱਤਾ ਬੰਦੇ ਨੂੰ।
ਜੀ। ਬਿਲਕੁਲ ਬਿਲਕੁਲ
ਹੁਣ ਉੱਧਰ ਜਾ ਕੇ ਜਿਹਨੇ ਆਪਣੇ ਕਾਗਜ਼ ਕੂਗਜ਼ ਬਣਾਉਣੇ ਆ, ਪੈਸੇ ਤਾਂ ਖਰਚਣੇ ਹੀ ਪੈਣੇ ਆ, ਬਚੂ ਕਿੱਦਾਂ ਬੰਦਾ?
ਜੀ। ਦੇਖੋ, ਪੈਸੇ ਹਰ ਥਾਂ ਖਰਚਣੇ। ਦੇਖੋ, ਮੈਂ ਫਿਰ ਤੁਹਾਡੇ ਚੈਨਲ ਰਾਹੀਂ ਇੱਕੋ ਬੇਨਤੀ ਕਰਦਾ, ਪੈਸਾ ਖਰਚ ਕੇ ਦੁਨੀਆ ਬਾਹਰ ਜਾਂਦੀ, ਪੈਸਾ ਖਰਚ ਕੇ ਪੱਕੇ ਹੋਣਾ ਪੈਂਦਾ। ਮੇਰਾ ਇਹ ਗੱਲ ਦਾ ਕਹਿਣ ਦਾ ਮਤਲਬ ਹੈ ਨਹੀਂ ਸੀ ਜੋ ਤੁਸੀਂ ਸਮਝ ਲਿਆ ਦੋਸਤੋ। ਮੈਂ ਕਹਿੰਦਾ ਪੈਸੇ ਖਰਚ ਕੇ ਵੀ ਆਰਾਮ ਨਾ ਆਵੇ, ਉਹ ਪੈਸਿਆਂ ਦਾ ਖਰਚਣ ਦਾ ਕੋਈ ਫਾਇਦਾ ਨਹੀਂ।
ਹੂੰ
ਪੈਸੇ ਖਰਚ ਕੇ ਤੁਹਾਨੂੰ ਫਿਰ ਜਾ ਕੇ ਇਮੀਗ੍ਰੇਸ਼ਨ ਦਫ਼ਤਰ ਇਹ ਕਹਿਣਾ ਪਏ ਤੇਰਾ ਕੰਟਰੈਕਟ ਗਲਤ ਹੈ, ਤੇਰਾ ਟੈਕਸ ਪਿੱਛੋਂ ਲਗਾਤਾਰ ਨਹੀਂ ਤਾਰਿਆ, ਉੱਥੇ ਕੌਣ ਜਵਾਬ ਦਿੰਦਾ ਉਸ ਵੀਰ ਦੇ ਨਾਲ? ਉੱਥੋਂ ਉਹ ਰੋਂਦਾ ਹੁੰਦਾ, ਉਹਦੀ ਪਿੰਡ ਮਾਂ ਵੀ ਰੋਂਦੀ, ਉਹਦੀ ਘਰ ਵਾਲੀ ਵੀ ਰੋਂਦੀ, ਉਹਦੇ ਬੱਚੇ ਵੀ ਰੋਂਦੇ, ਔਰ ਉਹ ਗਿਆ ਹੁੰਦਾ ਜਰਮਨ ਤੋਂ, ਫਰਾਂਸ ਤੋਂ, ਬੈਲਜੀਅਮ ਤੋਂ, ਹਾਲੈਂਡ ਤੋਂ, ਸਵਿਸ ਤੋਂ। ਉਹ ਬੰਦਾ ਕੀ ਕਰੂਗਾ ਜੋਗੀ ਜੀ?
ਅੱਛਾ, ਉੱਥੇ ਜਦੋਂ ਉਹਦੇ ਉਹ ਨਹੀਂ ਹੁੰਦੇ, ਜਦੋਂ ਦੱਸਦੇ ਕਿ ਤੇਰਾ ਦਾ ਭਾਈ ਹੋਇਆ ਨਹੀਂ ਪੂਰਾ ਜੋ ਹਾਂ,
ਉਹਦੇ ਹੱਕ 'ਚ ਕੌਣ ਖੜੂਗਾ? ਜੀ? ਉੱਥੇ ਇੱਕ ਕੰਮ ਹੁੰਦਾ, ਉੱਥੇ ਕੰਟਰੀ ਆਊਟ ਦਿੰਦੇ ਜੀ, ਉੱਥੇ ਮੋਹਰ ਲਾ ਕੇ ਕਹਿੰਦੇ ਸਾਡੀ ਕੰਟਰੀ ਛੱਡ ਜਾ। ਫਿਰ ਉਹ ਬੰਦਾ ਵਕੀਲ ਕਰਦਾ, ਰੋਂਦਾ, ਉਹਨਾਂ ਦਾ ਨਾਮ ਨਹੀਂ ਲੈ ਸਕਦਾ।
ਫਿਰ ਉਹ ਨਾ ਆਰ ਦਾ ਨਾ ਪਾਰ ਦਾ। ਹੂੰ
ਜੇ ਉਹਨਾਂ ਦਾ ਨਾਂ ਲੈਂਦਾ, ਉਹ ਪੁਰਾਣੇ ਬੰਦੇ ਬੈਠੇ ਹੁੰਦੇ, ਉਹਨੂੰ ਡਰ ਹੁੰਦਾ ਰਾਤ ਨੂੰ ਮੇਰਾ ਮੂੰਹ, ਮੇਰਾ ਸੱਟਾ ਨਾ ਮਾਰ ਦੇਣ, ਮੇਰਾ ਮੂੰਹ ਸਿਰ ਨਾ ਕੋ ਪਾੜ ਜੇ।
ਹੂੰ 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 ਹੂੰ
ਉਹਨੂੰ ਇਹ ਵੀ ਡਰ ਹੁੰਦਾ, ਉਹਨੂੰ ਡਰਾਇਆ ਵੀ ਜਾਂਦਾ ਵੀ ਜੇ ਤੂੰ ਹੁਣ ਰੌਲਾ ਪਾਇਆ, ਅਸੀਂ ਤੇਰਾ ਕੰਮ ਕਰ ਦਾਂਗੇ, ਕੋਈ ਨਹੀਂ, ਅਸੀਂ ਤੈਨੂੰ ਵਕੀਲ ਦੇ ਪੈਸੇ ਦੇ ਦਿੰਦੇ, ਅਸੀਂ ਤੇਰਾ। ਮੈਂ ਕਈ ਕੇਸ ਮੇਰੇ ਕੋਲ ਇਦਾਂ ਦੇ ਆਏ, ਮੈਂ ਹੁਣ ਉਹਨਾਂ ਕੇਸਾਂ ਦਾ ਖੁਲਾਸਾ ਦੁਨੀਆ ਸਾਹਮਣੇ ਥੋੜੀ ਕਰ ਦੂੰ।
ਹੂੰ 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 ਹੂੰ
ਮੈਂ ਤੇ ਇਹ ਬੇਨਤੀ ਕਰਦਾ ਕਿ ਭਾਈ ਹੁਣ Portugal 'ਚ ਮੈਂ ਇੱਕ ਹੋਰ ਗੱਲ ਦੱਸੂ, Portugal 'ਚ ਇੱਕ ਕੰਮ ਸ਼ੁਰੂ ਕੀਤਾ ਕਿ ਲੋਕਾਂ ਨੂੰ ਯੂਰਪ ਦੇ ਏਅਰਪੋਰਟਾਂ 'ਤੇ ਕੰਮ ਕਰਨ ਭੇਜਦੇ।
ਹੂੰ
ਮੈਂ ਵੀਰ ਨੂੰ ਸਲੂਟ ਕਰਦਾ ਉਸ Portugal ਵਾਲੇ ਨੂੰ, ਉਹਨੇ ਘੱਟੋ ਘੱਟ ਸੈਂਕੜੇ ਵੀਰਾਂ ਨੂੰ ਏਅਰਪੋਰਟਾਂ 'ਤੇ ਕੰਮ ਲਵਾਇਆ ਔਰ ਚੰਗੀ ਤਨਖਾਹ ਦੇ ਵਿੱਚ।
ਅੱਛਾ।
ਮੈਂ ਉਹਨੂੰ ਸਲੂਟ ਕਰਦਾ ਇੱਥੇ।
ਹੂੰ
ਹੁਣ ਜੇ ਮੈਂ ਉਹਨੂੰ ਸਲੂਟ ਕੀਤਾ ਤੇ ਮੈਨੂੰ ਕਿਹੜਾ ਕਿਸੇ ਨੇ ਮੇਰੇ ਫੀਤੀਆਂ ਲਾ ਦੇਣੀਆਂ।
ਹੂੰ
ਮੈਂ ਚੰਗੇ ਕੰਮ ਦੀ ਵੀ ਸਰਾਹਤਾ ਕਰਦਾ, ਮੈਂ ਮਾੜੇ ਦੀ ਵੀ ਕਰਦਾ, ਮੈਂ ਮਾੜੇ ਨੂੰ ਰੌਲਾ ਪਾਉਣਾ, ਓਏ ਲੋਕਾਂ ਨੂੰ ਨਾ ਲੁੱਟੋ, ਲੋਕਾਂ ਨਾਲ ਧੋਖਾ ਨਾ ਕਰੋ। ਜੇ ਤੁਹਾਨੂੰ ਕਿਸੇ ਨੇ ਤੁਹਾਡੇ ਅਕਾਊਂਟ 'ਚ ਪੈਸੇ ਪਾਤੇ, ਉਹਨਾਂ ਦਾ ਟੈਲੀਫੋਨ ਚੱਕੋ।
ਹੂੰ ਹੂੰ
ਸਭ ਤੋਂ ਵੱਡੀ ਗੱਲ Portugal 'ਚ ਜਿਹੜੇ ਬੰਦੇ ਕੋਲ ਤੁਸੀਂ ਕੰਟਰੈਕਟ ਲਵਾਉਣੇ, ਤੁਹਾਡਾ ਜਿਹੜੇ ਮਦਦ ਕਰਦੇ, ਤੁਹਾਡਾ ਫੋਨ ਕਿਉਂ ਨਹੀਂ ਚੁੱਕਦਾ?
ਹੂੰ ਅੱਛਾ।
ਤੁਸੀਂ ਸੌਂਕੜੇ ਫੋਨ ਕਰਦੇ ਕਿ ਪਲੀਜ਼ ਮੇਰੀ ਇੰਨੀ ਤਰੀਕ ਡੇਟ ਹੈ, ਮੇਰੀ ਇੰਨੀ ਤਰੀਕ ਪੇਪਰ ਜਮ੍ਹਾਂ ਹੋਣੇ, ਮੈਨੂੰ ਫਲਾਨਾ ਪੇਪਰ ਦੇ ਦਿਓ। ਉਹ ਬੇਨਤੀ, ਉਹ ਰੱਬ ਦਾ ਵਾਸਤਾ, ਉਹ ਫੋਨ ਚੱਕੋ, ਫੋਨ ਚੱਕੋ। ਮੈਂ ਖੁਦ ਵੀ ਕਲਪਿਆ, ਮੈਂ ਅਗਰ ਆਪ ਦੀਆਂ ਸਟੋਰੀਆਂ ਦੱਸਾਂ ਨਾ, ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ, ਮੈਨੂੰ ਤੁਹਾਡੇ ਭਰਾਵਾਂ ਦਾ ਪਿਆਰ ਚਾਹੀਦਾ, ਪਰ ਮੈਂ ਆਪ ਵੀ ਬਹੁਤ ਠੋਕਰਾਂ ਖਾਧੀਆਂ।
ਅੱਛਾ, ਤੁਹਾਡੇ ਨਾਲ ਵੀ ਇੱਦਾਂ ਦੀਆਂ ਗੱਲਾਂ ਬਾਤਾਂ ਹੋਈਆਂ ਬਾਈਆਂ?
ਬਿਲਕੁਲ ਮੇਰੇ ਨਾਲ ਬਹੁਤ ਹੋਈਆਂ, ਮੈਂ ਕੈਮਰੇ ਅੱਗੇ ਦੱਸਣਾ ਨਹੀਂ ਚਾਹੁੰਦਾ ਕਿਉਂਕਿ ਹਾਂ ਕਹਿੰਦੇ ਸਾਨੂੰ ਸਾਡੇ ਆਪਣਿਆਂ ਨੇ ਮਾਰਿਆ ਤੇ ਗੈਰਾਂ 'ਚ ਇੰਨਾ ਦਮ ਕਿੱਥੇ ਸੀ।
ਹੂੰ ਹੂੰ
ਮੈਂ ਹਿੰਦੀ 'ਚ ਨਹੀਂ, ਮੈਂ ਪੰਜਾਬੀ ਸੁਣਾਉਣਾ।
ਹੂੰ
ਮੈਨੂੰ ਵੀ ਮੇਰੇ ਆਪਣਿਆਂ ਨੇ ਬਹੁਤ ਦੁੱਖ ਦਿੱਤੇ, ਮੈਂ ਗੈਰਾਂ ਤੇ ਗੈਰਾਂ ਨੂੰ ਕੀ ਕਹਿਣਾ।
ਅੱਛਾ। ਹੂੰ ਸ਼ੋਸ਼ਣ ਹੋਇਆ ਪੂਰਾ ਰੱਜ ਕੇ?
ਸੋ ਮੈਂ ਬਿਲਕੁਲ ਮੇਰਾ ਵੀ ਰੱਜ ਕੇ ਹੋਇਆ, ਇੱਥੇ ਤੱਕ ਕਿ ਮੇਰੇ ਆਪਣਿਆਂ ਨੇ, ਮੈਂ ਫਰਾਂਸ ਤੋਂ ਚੱਲ ਕੇ ਆਉਂਦਾ ਸੀ Portugal ਦੀ ਧਰਤੀ ਤੇ 2.5 ਘੰਟੇ ਦੀ ਫਲਾਈਟ ਤੇ 5 ਘੰਟੇ ਦਾ ਸਫ਼ਰ ਤੈਅ ਕਰਕੇ, ਤੇ ਅੱਗੋਂ ਮੇਰਾ ਟੈਲੀਫੋਨ ਨਹੀਂ ਚੱਕਣਾ ਤੇ ਕਹਿਣਾ ਅਸੀਂ ਫਲਾਣੇ ਦੇਸ਼ 'ਤੇ ਬੈਠੇ, ਫਲਾਣੇ 'ਤੇ ਬੈਠੇ।
ਹਾਂ। ਹੂੰ ਹੂੰ
ਮੈਂ ਉਹਨਾਂ ਇਨਸਾਨਾਂ ਨੂੰ ਰੱਬ ਮੰਨਿਆ ਬੈਠਾ। ਅੱਜ ਵੀ ਮੈਂ ਕੈਮਰੇ ਰਾਹੀਂ ਕਹਿੰਦਾ, ਜੇ ਦੋਸਤੋ ਤੁਸੀਂ ਮੇਰਾ ਇਹ ਵੀਡੀਓ ਸੁਣਦੇ ਹੋ, ਮੇਰੇ ਦਿਲ ਦੀਆਂ ਧਾਹਾਂ ਨਿਕਲਦੀਆਂ, ਰੱਬ ਤੁਹਾਨੂੰ ਤੰਦਰੁਸਤੀ ਦੇਵੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਪਰ ਬੇਨਤੀ ਓਏ ਕਿਸੇ ਦਾ ਫੋਨ ਜ਼ਰੂਰ ਚੁੱਕੋ, ਕਿਸੇ ਨੂੰ ਰੋਲਿਆ ਨਾ ਕਰੋ। ਮੇਰੀ ਨਹੀਂ ਗੱਲ, ਮੇਰੇ ਵਰਗੇ ਬਹੁਤ ਰੋਲਦੇ ਜੋਗੀ ਜੀ।
ਅੱਛਾ, ਹੁਣ ਸਵਾਲ ਇਹ ਹੈ ਕਿ ਜਿਹੜੇ ਇਹ ਰੋਲਣ ਵਾਲੇ ਆ, ਜਿਹੜੇ ਠੱਗਣ ਵਾਲੇ ਆ, ਜਿਹੜੇ ਲੁੱਟਣ ਵਾਲੇ ਆ, ਜਿਹੜੇ ਇਸ ਤਰ੍ਹਾਂ ਕੀ ਕਹਿੰਦੇ ਵਿਚਾਰੇ ਜਿਹੜੇ ਇੱਧਰੋਂ ਨੁੱਚੜ ਕੇ ਜਾਂਦੇ ਆ, ਉਹਨਾਂ ਨੂੰ ਹੋਰ ਮਰੋੜਾ ਦੇ ਕੇ, ਜਿੱਦਾਂ ਆਪਾਂ ਰਸ ਕੱਢਦੇ ਨਾ ਗੰਨੇ ਨੂੰ ਮਰੋੜ ਮਰੂੜ ਕੇ ਦੁਬਾਰਾ ਫੇਰ ਵੇਲਣੇ ਦੇ ਵਿੱਚ ਦੇ ਦਿੰਦੇ ਆ, ਜਿਹੜੇ ਇਦਾਂ ਇਹ ਨਿਚੋੜਨ ਵਾਲੇ ਲੋਕ ਆ, ਇਹ ਉਧਰਲੇ ਆ ਜਾਂ ਸਾਡੇ ਆਪਣੇ ਆ?
ਜੀ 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 ਜੀ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਤੇ ਪਹਿਲਾਂ ਹੀ ਇਹ ਕਹਾਵਤ ਦੱਸੀ ਕਿ ਸਾਨੂੰ ਸਾਡੇ ਆਪਣਿਆਂ ਨੇ ਮਾਰਿਆ, ਗੈਰਾਂ 'ਚ ਇੰਨਾ ਦਮ ਕਿੱਥੇ ਸੀ। ਪੰਜਾਬ ਦਾ ਹਰ ਵਸਣ ਵਾਲਾ ਬੰਦਾ ਸਾਡਾ ਆਪਣਾ ਹੈ। Portugal ਦੀ ਧਰਤੀ ਤੇ ਹਰ ਬੰਦਾ ਵਸਣ ਵਾਲਾ ਸਾਡਾ ਆਪਣਾ ਪੰਜਾਬੀ ਖੂਨ ਹੈ, ਸਾਡਾ ਆਪਣਾ ਭਰਾ ਹੈ। ਫਿਰ ਪਿੱਛੇ ਕੀ ਰਹਿ ਗਿਆ ਜੋਗੀ ਸਾਹਿਬ? ਤੇ ਮੇਰੀ ਇਹੀ ਦੁਹਾਈ ਹੈ ਇਸ ਚੈਨਲ ਲਾਇਓ, ਰੱਬ ਦਾ ਵਾਸਤਾ, ਉਹ ਨਾ ਠੱਗੋ, ਨਾ ਲੁੱਟੋ, ਭਲਾ ਕਰੋ। ਠੀਕ ਹੈ, ਤੁਸੀਂ ਕਿਸੇ ਕੋਲ ਚਾਰ ਪੈਸੇ ਕਮਾਉਂਦੇ ਹੋ, ਤੁਹਾਡੇ ਕੋਲ ਤੁਹਾਡੀ ਆਪ ਦੀ ਕੰਪਨੀ ਹੈ, ਪਰ ਉਹਦਾ ਕੰਮ ਇਦਾਂ ਦਾ ਟਣਕਾ ਕੇ ਕਰੋ, ਤੁਹਾਨੂੰ ਸੱਤਾਂ ਪੁਸ਼ਤਾਂ ਕਹਿਣ ਕਿ ਇਸ ਬੰਦੇ ਕਰਕੇ ਸਾਨੂੰ ਨੈਸ਼ਨੈਲਿਟੀ ਮਿਲ ਗਈ, ਇਸ ਬੰਦੇ ਕਰਕੇ ਸਾਡਾ ਪਰਿਵਾਰ ਆ ਗਿਆ।
ਜੀ ਅੱਛਾ, ਜੇਕਰ ਆਪਾਂ ਗੱਲ ਕਰੀਏ ਹੁਣ ਇਸ ਵੇਲੇ ਮੁੱਕਦੀ ਗੱਲ
ਜੀ,
ਕਾਨੂੰਨੀ ਤੌਰ ਤੇ, ਸਹੀ ਤੌਰ ਤੇ ਜਿਹੜੇ ਬੱਚੇ ਉੱਧਰ ਗਏ ਨੇ, ਉਹਨਾਂ ਨੇ ਪੱਕੇ ਵੀ ਹੋਣਾ ਆ, ਉਹਨਾਂ ਦੇ ਵਾਸਤੇ ਹੀਲਾ ਵਸੀਲਾ ਜਾਂ ਪੇਪਰਾਂ ਦਾ ਕੰਮ ਕਰਨ ਦੇ ਵਾਸਤੇ ਕੀ ਸਲਾਹ ਦਵੋਗੇ?
ਜੀ, ਜੀ, ਦੇਖੋ ਜੀ, ਮੈਂ ਫੇਰ ਇੱਕ ਬੇਨਤੀ ਕਰਦਾ ਕਿ Portugal 'ਚ ਕੋਈ ਵੀ ਮੇਰਾ ਆਪਣਾ ਰਿਸ਼ਤੇਦਾਰ ਨਹੀਂ, ਮੇਰੇ ਸਾਰੇ ਪੰਜਾਬੀ ਭਰਾ ਹੈ। ਉੱਥੇ ਕਹਿੰਦੇ ਹੁੰਦੇ ਕੈਮਰੇ ਅੱਗੇ ਕਿਸੇ ਦਾ ਨਾਂ ਨਹੀਂ ਲੈਣਾ ਚਾਹੀਦਾ, ਕੋਈ ਚੰਗਾ ਕੋਈ ਮਾੜਾ, ਪਰ ਉੱਥੇ ਇੱਕ ਯੂਰਪ ਦੇ ਵਿੱਚ ਮੈਂ 4-5 ਬੰਦੇ ਲਏ ਜਿਹੜੇ ਮਸੀਹੇ ਆ, ਜਿਨ੍ਹਾਂ ਦੀ ਦੁਨੀਆ ਜਿਨ੍ਹਾਂ ਨੂੰ ਇੰਟਰਨੈਟ ਤੇ ਦੇਖਦੀ।
ਜੀ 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 ਜੀ,
ਸਪੇਨ ਦੇ ਵਿੱਚ ਜੇ ਤੁਸੀਂ ਬਾਂਹ ਖੜੀ ਕਰੋ ਤੇ ਅਮਰੀਕ ਸਿੰਘ ਸਪੇਨ, ਜਿਹੜਾ ਕਿ ਇਸ ਟਾਈਮ ਇੰਨੀ ਕੁ ਲੋਕਾਂ ਦੀ ਭੈਣਾਂ ਭਰਾਵਾਂ ਦੀ ਮਦਦ ਕਰਦਾ। ਫਰਾਂਸ ਵਿੱਚ ਇੱਕੋ ਇੱਕ ਚਿਹਰਾ, ਉਹਦਾ ਨਾਂ ਹੈਗਾ ਯਾਦਵਿੰਦਰ ਸਿੰਘ ਬਰਾੜ। ਔਰ ਜੇ Portugal ਦੇ ਵਿੱਚ ਗੱਲ ਕਰੀਏ ਤੇ ਉਹਦਾ ਨਾਮ ਮੁੰਡੇ ਦਾ ਹੈਗਾ ਲਵ ਗੁਰੂ ਔਰ ਸੌਰਵ, ਤੇ ਇੱਕ ਦੋ ਵੀਰ ਮੇਰੇ ਹੋਰ ਹੈ ਸੁੱਖ ਜਵੰਦੇ ਹੋਣੀ, ਜਿਹੜੇ ਵੀਰਾਂ ਦੀ ਬਾਂਹ ਫੜਦੇ ਆ, ਲੋਕਾਂ ਨੂੰ ਦੁਕਾਨਾਂ ਤੇ ਕੰਮਾਂ ਤੇ ਫ੍ਰੀ ਕੰਟਰੈਕਟ ਦਿੰਦੇ ਆ ਔਰ ਡਟ ਕੇ ਸਾਥ ਦਿੰਦੇ ਆ। ਜੇ ਇਟਲੀ 'ਚ ਜਾਈਏ ਤੇ ਇਟਲੀ 'ਚ ਵੀ ਮੇਰਾ ਵੀਰ ਬਹੁਤ ਇਦਾਂ ਦੇ ਪਰਿਵਾਰ ਹੈ ਜਿਹੜੇ ਲੋਕਾਂ ਜੇ ਮਾਰਨ ਵਾਲੇ ਆ ਨਾ, ਤੇ ਭਾਜੀ ਬਾਂਹ ਫੜਨ ਵਾਲੇ ਵੀ ਹੈ।
ਬਚਾਉਣ ਵਾਲੇ, ਬਿਲਕੁਲ
ਉਹ ਸਾਰਿਆਂ ਨੂੰ ਇੱਕੋ ਰੱਸੇ ਨਾਲ ਕੁਲਵਿੰਦਰ ਸਿੰਘ ਨੇ ਨਾ ਕਦੀ ਬੰਨਿਆ ਤੇ ਨਾ ਕਦੀ ਬੰਨੇਗਾ। ਉਹ ਮੈਨੂੰ ਗਾਲਾਂ ਕੱਢਣ ਵਾਲਿਓ, ਗੁਰੂ ਰਾਮਦਾਸ ਪਾਤਸ਼ਾਹ ਤੁਹਾਡਾ ਭਲਾ ਕਰੇ। ਮੈਂ ਤੁਹਾਡੀਆਂ ਕਾਲਾਂ ਦੇ ਜਵਾਬ ਨਹੀਂ ਦੇ ਸਕਦਾ। ਜੇ ਮੇਰੀ ਇੱਕ ਵੀ ਗੱਲ ਦਾ ਜਵਾਬ ਗਲਤ ਹੋਏ, ਜਿੱਦਣ ਮਰਜ਼ੀ ਬਿਠਾ ਲਿਓ। ਮੈਂ ਅੱਜ ਵੀ ਕਹਿੰਦਾ, Portugal 'ਚ ਇੱਕ ਇੱਕ ਪੰਜਾਬੀ ਵਸਣ ਵਾਲਾ ਮੇਰਾ ਭਰਾ ਹੈ, ਮੇਰਾ ਖੂਨ ਹੈ, ਮੇਰਾ ਲਹੂ ਹੈ। ਬੇਨਤੀ ਹੈ, ਨਵੇਂ ਆਏ ਬੰਦੇ ਦੀ ਡਟ ਕੇ ਸਪੋਰਟ ਕਰੋ, ਉਹਨੂੰ ਰੋਲੋ ਨਾ, ਉਹਨੂੰ ਰੋਲੋ ਨਾ, ਬਸ ਬਸ।
ਜੀ। ਇਹ ਸਾਡਾ ਇਹ ਗੱਲ ਕਰਨ ਦਾ ਮਕਸਦ, ਸਾਡਾ ਮਤਲਬ ਵੀ ਇਹੀ ਸੀਗਾ ਕਿ ਜਿਵੇਂ ਜਿਹੜੀ ਉਸ ਵੀਡੀਓ ਤੋਂ ਤੁਸੀਂ ਕੁਲਵਿੰਦਰ ਸਿੰਘ ਹੁਣਾਂ ਦੇ ਨਾਲ ਵੀ ਬਹੁਤ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ, ਉਸ ਵੀਡੀਓ ਦੇ ਵਿੱਚ ਤੁਸੀਂ ਬਹੁਤ ਸਾਰਿਆਂ ਨੇ ਇਹ ਸੁਨੇਹੇ ਦੇਣ ਦੀ ਵੀ ਕੋਸ਼ਿਸ਼ ਕੀਤੀ ਹੈ ਕਿ ਕੁਲਵਿੰਦਰ ਸਿੰਘ ਹੁਣੀ ਝੂਠ ਬੋਲ ਰਹੇ, ਪਰ ਅੱਜ ਜੋ ਇਹ ਗੱਲਬਾਤ ਕਰਨ ਦਾ ਸਾਡਾ ਮਕਸਦ ਵੀ ਇਹੀ ਸੀ ਕਿ ਤੁਹਾਡੇ ਸਾਹਮਣੇ ਲਿਆ ਕੇ ਤੁਹਾਡੇ ਕਟਹਿਰੇ ਦੇ ਵਿੱਚ ਇਹਨਾਂ ਨੂੰ ਮੁੜ ਪੇਸ਼ ਕੀਤਾ ਜਾਵੇ ਕਿ ਆਪਣਾ ਪੱਖ ਵੀ ਰੱਖ ਸਕਣ ਕਿ ਭਾਈ ਦੱਸੋ ਇਹ ਗੱਲ ਸੱਚ ਹੈ ਜਾਂ ਝੂਠ ਆ।
ਬਿਲਕੁਲ
ਦੇਖੋ, ਅਸੀਂ ਸਿਰਫ ਸੱਚ ਦਾ ਹੀ ਅਸੀਂ ਇੱਥੇ ਅੱਗੇ ਪ੍ਰਚਾਰ ਪ੍ਰਸਾਰ ਕਰਨਾ ਹੈ। ਹੁਣ ਬੇਨਤੀ ਇਹ ਹੈ ਕਿ ਜਿੱਥੇ ਬਹੁਤ ਸਾਰੇ ਚੰਗੇ ਲੋਕ ਹੁੰਦੇ ਨੇ, ਤੁਹਾਡੇ ਵਿੱਚ ਬਹੁਤ ਸਾਰੇ ਚੰਗੇ ਵੀ ਹੋਣਗੇ ਔਰ ਸਾਡੇ ਵਰਗੇ ਕਈ ਮਾੜੇ ਵੀ ਹੋਣਗੇ, ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਨੌਜਵਾਨ ਇੱਧਰੋਂ ਵਿਚਾਰੇ ਧੱਕੇ ਖਾ ਕੇ ਉੱਧਰ ਜਾਂਦੇ ਨੇ, ਜੇ ਉੱਧਰ ਵੀ ਉਹਨਾਂ ਨੂੰ ਆਪਾਂ ਧੱਕੇ ਮਾਰਦੇ ਰਹੇ ਫਿਰ ਅਸੀਂ ਕਿਵੇਂ ਚੰਗੇ ਕਹਿ ਸਕਦੇ ਹਾਂ ਉਹਨਾਂ ਲੋਕਾਂ ਨੂੰ ਕਿ ਜਿਹੜੇ ਇਹ ਜਾਣਦੇ ਹੋਏ ਕਿ ਇਹ ਸਾਰਾ ਕੁਝ ਵੇਚ ਵੱਟ ਕੇ ਇੱਧਰ ਆਏ ਨੇ ਤੇ ਉੱਧਰ ਜਾ ਕੇ ਉਹਨਾਂ ਨੂੰ ਠੱਗੋਗੇ ਤਾਂ ਕਿੱਥੇ ਭਲਾ ਹੋਏਗਾ? ਨਾ ਇੱਥੇ ਤੇ ਨਾ ਫਿਰ ਉੱਥੇ। ਇਹ ਗੱਲਾਂ ਸੋਚਣੀਆਂ ਵਿਚਾਰਨੀਆਂ ਬਣਦੀਆਂ ਨੇ, ਜਜ਼ਬਾਤੀ ਹੋ ਕੇ ਨਹੀਂ, ਪ੍ਰੈਕਟੀਕਲ ਤੌਰ ਤੇ ਜ਼ਮੀਨੀ ਪੱਧਰ ਤੇ ਸੋਚ ਵਿਚਾਰ ਕਰਕੇ ਦੱਸਿਓ। ਜੇਕਰ ਤੁਸੀਂ ਰਾਤ ਨੂੰ ਰੋਟੀ ਖਾਣ ਲੱਗੇ, ਆਪਣੇ ਮੂੰਹ ਦੇ ਵਿੱਚ ਬੁਰਕੀ ਪਾਉਣ ਲੱਗੇ ਇਹ ਸੋਚਦੇ ਹੋ ਕਿ ਇਹ ਬੁਰਕੀ ਮੇਰੀ ਹੱਕ ਹਲਾਲ ਦੀ ਕਮਾਈ ਹੈ, ਮੈਂ ਕਿਸੇ ਨਾਲ ਧੱਕਾ ਨਹੀਂ ਕੀਤਾ, ਧੋਖਾ ਨਹੀਂ ਕੀਤਾ, ਤਾਂ ਫਿਰ ਤੁਸੀਂ ਘਰੇ ਬੈਠੇ ਵੀ ਲੰਗਰ ਪ੍ਰਸ਼ਾਦਾ ਛਕ ਰਹੇ ਹੋ। ਤੇ ਜੇਕਰ ਕਿਸੇ ਦਾ ਖੂਨ ਉਹਦੇ ਵਿੱਚ ਮਿਲਿਆ ਤੇ ਤੁਸੀਂ ਚਾਹੇ ਜਿੱਥੇ ਮਰਜ਼ੀ ਬੈਠੇ ਹੋਵੋ, ਉਹ ਪ੍ਰਸ਼ਾਦਾ ਨਹੀਂ ਹੋ ਸਕਦਾ, ਉਹ ਤੁਸੀਂ ਕਿਸੇ ਦਾ ਹੱਕ ਖਾ ਰਹੇ ਹੋ। ਕਿਸੇ ਦਾ ਹੱਕ ਨਾ ਖਾਓ, ਬਾਂਹ ਫੜੋ। ਔਰ ਜਿਵੇਂ ਕੁਲਵਿੰਦਰ ਹੋਣਾਂ ਨੇ ਕਿਹਾ ਕਿ ਮਾਰਨ ਵਾਲੇ ਨਾਲੋਂ ਬਚਾਉਣ ਵਾਲਾ ਵੱਡਾ ਹੁੰਦਾ ਹੈ, ਬਚਾਉਣ ਵਾਲੇ ਵੀ ਬਹੁਤ ਨੇ, ਉਹਨਾਂ ਨੂੰ ਵੀ ਸਲਾਮ। ਤੇ ਜਿਹੜੇ ਇਹ ਕੰਮ ਕਰਦੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਆ ਜਾਓ, ਪਰਤ ਆਓ, ਬਾਂਹ ਫੜੋ ਯਾਰ। ਅਸੀਂ ਪੰਜਾਬੀ ਇੱਕ ਦੂਸਰੇ ਦੀ ਮਦਦ ਕਰਨ ਲਈ ਬਣੇ ਆ। ਜਿੱਥੇ ਮਰਜ਼ੀ ਕੁਲਵਿੰਦਰ ਜੀ ਭੁਚਾਲ ਆ ਜਾਣ, ਹੜ੍ਹ ਆ ਜਾਵੇ, ਅਸੀਂ ਮਦਦ ਕਰਦੇ ਆ।
ਦੇਖੋ ਜੀ, ਜਿਉਂ-ਜਿਉਂ ਮੰਨੂ ਵੱਢਦਾ ਹੀ ਦੂਣ ਸੁਆਉਣੇ ਹੋਏ।
ਜੀ ਵੀ।
ਇਹ ਗੁਰਬਾਣੀ ਦੇ ਵੀ ਸ਼ਬਦ ਆ, ਇਹ ਪ੍ਰਮਾਤਮਾ ਦੀ ਰੂਹਾਨੀ ਸ਼ਬਦ ਆ। ਅਸੀਂ ਤੇ ਇਹ ਸ਼ਬਦ ਬੋਲਦੇ ਵੀ ਮਤਲਬ ਛੋਟੇ ਆ ਤੇ ਵੱਡੇ ਹੋ ਜੀਦਾ, ਠੀਕ ਹੈ ਜੀ। ਮੇਰੀ ਤੇ ਇਹੀ ਬੇਨਤੀ ਹੈ ਕਿ ਯਾਰ ਜਿਹੜਾ ਬੰਦਾ ਥੱਕਿਆ ਟੁੱਟਿਆ ਜਾਂਦਾ ਨਾ, ਇਹ ਉਂਗਲਾਂ ਬਾਬੇ ਨਾਨਕ ਨੇ ਦੱਸੀਆਂ ਇੱਕ ਬਰੋਬਰ ਨਹੀਂ ਹੈ, ਇੱਕ ਵੱਡੀ ਇੱਕ ਛੋਟੀ, ਕੋਈ ਵੀ ਸਾਈਜ਼ ਰਲਦਾ ਨਹੀਂ। ਐਦਾਂ ਹੀ ਇਨਸਾਨ ਆਪਸ ਚ ਰਲਦੇ ਨਹੀਂ। ਜੇ ਇੱਕ ਚੰਗਾ ਇੱਕ ਮਾੜਾ, ਇੱਕ ਉਧਰ ਨੂੰ ਮਾੜਾ ਇੱਕ ਉਧਰ ਨੂੰ ਚੰਗਾ। ਸੋ ਮੇਰੀ ਇਹੀ ਬੇਨਤੀ ਆ ਲਾਸਟ ਕਿ ਭਾਈ ਸਾਹਿਬ ਜੀ ਉਹਨਾਂ ਦੀ ਵੀ ਮੈਨੂੰ ਇਹਨਾਂ ਦੇ ਚੈਨਲ ਦੀ ਵੀ ਕਾਲ ਆਈ ਵੀ ਕੁਲਵਿੰਦਰ ਜੀ 30% ਐਸੇ ਲੋਕ ਹੈ ਜਿਹੜੇ ਕਹਿ ਰਹੇ ਕੁਲਵਿੰਦਰ ਝੂਠ ਬੋਲਦਾ, ਪਰ 70% ਉਹ ਪੇਜ ਦੱਸ ਰਿਹਾ, 70% ਕਿੱਥੇ ਰੀਚ ਚਲ ਗਈ, ਕਿੱਥੇ ਉਹਦੇ ਵਿਊ ਚਲੇ ਗਏ, ਉਹ ਕੋਈ ਪੈਸੇ ਲਾ ਕੇ ਨਹੀਂ ਗਏ, ਉਹ ਤੁਹਾਡੇ ਪਿਆਰ ਕਰਕੇ ਆ, ਕਿਉਂਕਿ ਤੁਸੀਂ ਇਸ ਚੈਨਲ ਨੂੰ ਵੀ ਪਿਆਰ ਦਿੰਦੇ ਆ, ਲਾਈਵ ਪੰਜਾਬੀ ਟੀਵੀ ਨੂੰ, ਜਿਹੜਾ ਕਿ ਦਿਨ ਰਾਤ ਬੁਲੰਦੀਆਂ ਤੇ ਤਰੱਕੀਆਂ ਵੱਲ ਨੂੰ ਜਾ ਰਿਹਾ।
ਬਿਲਕੁਲ ਜੀ।
ਔਰ ਮੈਂ ਕੈਮਰਾ ਮੈਨ ਵੀਰ ਦਾ ਵੀ ਧੰਨਵਾਦ ਕਰਦਾ ਜਿਹੜੇ ਪਿੱਛੇ ਸਾਡੇ ਵੀਰ ਜੀ ਨੇ, ਤੇ ਜੋਗੀ ਜੀ ਦਾ ਵੀ। ਅਗਰ ਮੇਰੇ ਕੋਲ ਕੋਈ ਵਾਧਾ ਘਾਟਾ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਤੇ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਕੁਲਵਿੰਦਰ ਜੀ ਸਾਡੇ ਨਾਲ ਇਹ ਗੱਲਬਾਤ ਕਰਨ ਦੇ ਲਈ, ਔਰ ਆਸ ਕਰਦੇ ਹਾਂ ਕਿ ਸਾਡੀ ਅੱਜ ਦੀ ਗੱਲਬਾਤ ਇਹ ਤੁਹਾਨੂੰ ਚੰਗੀ ਲੱਗੀ ਹੋਵੇਗੀ। ਔਰ ਅਸੀਂ ਇਹ ਵੀ ਆਸ ਕਰਦੇ ਹਾਂ ਕਿ ਜਿੱਥੇ ਵੀ ਕਿਤੇ ਸਾਨੂੰ ਕੋਈ ਸਾਡਾ ਆਪਣਾ ਮਿਲਦਾ ਹੈ ਜਾਂ ਬੇਗਾਨਾ ਵੀ ਮਿਲਦਾ ਹੈ, ਸਾਡੀ ਇਹ ਹਮੇਸ਼ਾ ਫਿਤਰਤ ਰਹੀ ਹੈ, ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇਹ ਦੱਸਿਆ ਕਿ ਅਸੀਂ ਮਦਦ ਕਰਨੀ ਹੈ ਨਿਸ਼ਕਾਮ ਸੇਵਾ ਭਾਵਨਾ ਦੇ ਨਾਲ। ਤੇ ਆਸ ਕਰਦੇ ਹਾਂ ਕਿ ਤੁਸੀਂ ਸਾਡੀ ਇਹ ਬੇਨਤੀ ਜ਼ਰੂਰ ਕਬੂਲ ਕਰੋਗੇ। ਫਿਲਹਾਲ ਦਿਓ ਇਜਾਜ਼ਤ, ਬਹੁਤ ਬਹੁਤ ਸ਼ੁਕਰੀਆ।